ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਚੀਨ ਨੇ ਭਾਰਤੀ ਸਰਹੱਦ ਨੇੜੇ ਬਣਾਇਆ ਦੁਨੀਆ ਦਾ ਸਭ ਤੋਂ ਵੱਡਾ ਡੈਮ ਪ੍ਰੋਜੈਕਟ। ਅਰੁਣ ਅਰੁਣਾਚਲ ਦੇ ਮੁੱਖ ਮੰਤਰੀ ਨੇ ਦਿੱਤੀ ਵਾਟਰ ਬੰਬ ਦੀ ਚੇਤਾਵਨੀ। ਅਰੁਣਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਪੇਮਾ ਖਾਂਡੂ ਨੇ ਰਾਜ ਦੇ ਸਰਹੱਦ ਨੇੜੇ ਨੇੜੇ ਚੀਨ ਦੇ ਬਣਾਏ ਜਾ ਰਹੇ ਮੇਗਾ ਡੈਮ ਬਾਰੇ ਚੇਤਾਵਨੀ ਦਿੱਤੀ ਹੈ। ਇਸ ਨੂੰ ਇੱਕ ਟਿਕਿੰਗ ਵਾਟਰ ਬੰਬ ਕਰਾਰ ਦਿੱਤਾ ਹੈ, ਜੋ ਹੋਂਦ ਲਈ ਖਤਰਾ ਪੈਦਾ ਕਰਨ ਦੀ ਸਮਰੱਥਾ ਰੱਖਦਾ ਹੈ। ਜਾਰਲਗੂ ਸਾਗਪੋ ਸਾਗਪੋ ਡੈਮ ਪ੍ਰੋਜੈਕਟ ਦਾ ਐਲਾਨ ਦੋ ਹਜ਼ਾਰ ਇੱਕੀ ਵਿੱਚ ਚੀਨ ਪ੍ਰਧਾਨ ਮੰਤਰੀ ਦੀ ਏਕੀ ਆਗ ਦੇ ਸਰਹੱਦੀ ਖੇਤਰ ਦੇ ਦੌਰੇ ਤੋਂ ਬਾਅਦ ਕੀਤਾ ਗਿਆ ਸੀ। ਅਰੁਣਾਚਲ ਦੇ ਮੁੱਖ ਮੰਤਰੀ ਨੇ ਪੀਟੀਆਈ ਹੈੱਡਕੁਆਰਟਰ ਵਿਖੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਮਸਲਾ ਇਹ ਹੈ ਮਸਲਾ ਹੈ ਕਿ ਚੀਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਕੋਈ ਵੀ ਕੋਈ ਨਹੀਂ ਜਾਣਦਾ ਕੀ ਉਹ ਕਰ ਸਕਦੇ ਹਨ। ਪੀਟੀਆਈ ਨੇ ਖਾਂਡੂ ਦੇ ਹਵਾਲੇ ਨਾਲ ਕਿਹਾ ਹੈ ਕਿ ਚੀਨ ਤੋਂ ਫੌਜੀ ਖਤਰੇ ਨੂੰ ਇੱਕ ਪਾਸੇ ਰੱਖਦਿਆਂ ਮੈਨੂੰ ਲੱਗਦਾ ਹੈ ਕਿ ਇਹ ਕਿਸੇ ਵੀ ਹੋਰ ਚੀਜ਼ ਨਾਲੋਂ ਕਿਤੇ ਵੱਡਾ ਮੁੱਦਾ ਹੈ। ਇਸ ਇਹ ਸਾਡੇ ਕਬੀਲਿਆਂ ਅਤੇ ਸਾਡੀ ਰੋਜੀ ਰੋਟੀ ਲਈ ਇੱਕ ਹੋਂਦ ਦਾ ਖਤਰਾ ਪੈਦਾ ਕਰਨ ਜਾ ਰਿਹਾ ਹੈ। ਇਹ ਕਾਫੀ ਗੰਭੀਰ ਹੈ ਕਿਉਂਕਿ ਚੀਨ ਇਹਨੂੰ ਇੱਕ ਤਰ੍ਹਾਂ ਦੇ ਵਾਟਰ ਬੰਬ ਵਜੋਂ ਵੀ ਵਰਤ ਸਕਦਾ ਹੈ। ਖਾਂਡੂ ਨੇ ਕਿਹਾ ਹੈ ਕਿ ਜਾਰਲਗੂ ਸਾਂਗਪੋ ਨਦੀ ਤੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਪ੍ਰੋਜੈਕਟ, ਜੋ ਕਿ ਬ੍ਰਹਮਪੁੱਤਰ ਦੀ ਨਦੀ ਦੀ ਤਿੱਬਤੀ ਤਿੱਬਤੀ ਨਾਮ ਹੈ, ਗੰਭੀਰ ਚਿੰਤਾ ਦਾ ਵਿਸ਼ਾ ਹੈ ਕਿ ਕਿਉਂਕਿ ਚੀਨ ਅੰਤਰਰਾਸ਼ਟਰੀ ਜਲ ਸੰਧੀ ਦਾ ਹਸਤਾਖਰਕਰਤਾ ਨਹੀਂ ਹੈ ਅਤੇ ਇਸ ਲਈ ਇਹ ਅੰਤਰਰਾਸ਼ਟਰੀ ਨਿਯਮਾਂ ਦੀ ਪਾਲਣਾ ਕਰਨ ਲਈ ਪਾਬੰਦ ਹੈ। ਅਰੁਣਾਚਲ ਦੇ ਮੁੱਖ ਮੰਤਰੀ ਨੇ ਕਿਹਾ ਕਿ ਪਰ ਚੀਨ ਇਸ ਸਮਝੌਤੇ ਤੇ ਦਸਤਖਤ ਕਰਨ ਵਾਲਾ ਨਹੀਂ ਹੈ ਅਤੇ ਇਹ ਸਮੱਸਿਆ ਹੈ ਕਿ ਮੰਨ ਲਓ ਕਿ ਡੈਮ ਬਣ ਜਾਂਦਾ ਹੈ ਅਤੇ ਅਚਾਨਕ ਪਾਣੀ ਛੱਡ ਦਿੰਦੇ ਹਨ ਤਾਂ ਸਾਡੀ ਪੂਰੀ ਸਿਆਗ ਪੱਟੀ ਤਬਾਹ ਹੋ ਜਾਵੇਗੀ। ਖਾਸ ਤੌਰ ਤੇ ਇਹ ਆਦਿ ਕਬੀਲੇ ਅਤੇ ਇਸ ਤਰ੍ਹਾਂ ਦੇ ਸਮੂਹ ਆਪਣੀ ਸਾਰੀ ਜਾਇਦਾਦ, ਜ਼ਮੀਨ ਅਤੇ ਖਾਸ ਕਰਕੇ ਮਨੁੱਖੀ ਜੀਵਨ ਨੂੰ ਵਿਨਾਸ਼ਕਾਰੀ ਪ੍ਰਭਾਵ ਤੋਂ ਪੀੜਤ ਕਰ ਦੇਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।